ਆਪਣੇ ਸਭ ਸਾਹਮਣੇ ਵੇਖੋ, ਸਾਹਮਣੇ। ਵਿਕਟਰੀ! ਨਾਅਰੇ ਲਾਇਓ, ਨਾਅਰੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ।
ਇਹਨਾਂ ਦੇ ਦਿੱਤੇ ਸੂਟ ਲੋਕਾਂ ਨੇ ਸਾੜ ਤੇ।
ਐਮਐਲਏ ਸ਼ੈਰੀ ਕਲਸੀ।
ਬਿਲਕੁਲ ਮਿਹਨਤ ਦਾ ਮੁੱਲ ਪਾਇਆ ਜੀ, ਬਿਲਕੁਲ ਮਿਹਨਤ ਦਾ ਮੁੱਲ ਪਾਇਆ। ਜੋ ਸਾਡੇ ਐਮਐਲਏ ਸਾਹਿਬ ਨੇ ਮਿਹਨਤ ਕੀਤੀ ਆ, ਸਾਡੇ ਵਰਕਰਾਂ ਨੇ ਮਿਹਨਤ ਕੀਤੀ ਆ, ਉਹਦਾ ਮੁੱਲ ਅੱਜ ਸੰਗਤਾਂ ਨੇ ਪਾਇਆ ਜੀ।
ਕਿੱਲਾ ਵੀ ਕਹਿੰਦੇ ਪੱਟਤਾ ਫਿਰ।
ਕਿੱਲਾ ਪੁੱਟ ਦਿੱਤਾ ਜੀ, ਜਿਹੜਾ ਧੌਣ ਚ ਉਹ ਗੱਡਿਆ ਸੀ ਨਾ ਪੈਸੇ ਦਾ ਕਿੱਲਾ, ਉਹ ਕੱਢਤਾ ਜੀ ਅੱਜ ਇਹ।
ਤਾਂ ਬਾ ਠੀਕ ਆ। ਨਾਅਰੇ ਲਾਓ ਯਾਰ, ਨਾਅਰੇ ਲਾਓ।
ਸ਼ੈਰੀ ਕਲਸੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼ੈਰੀ ਕਲਸੀ ਤੇਰੀ ਸੋਚ ਤੇ, ਸ਼ੈਰੀ ਕਲਸੀ ਤੇਰੀ ਸੋਚ ਤੇ। ਇਨਕਲਾਬ! ਇਨਕਲਾਬ! ਇਨਕਲਾਬ!
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਜਿੱਤ, ਜਿਹੜਾ ਕਹਿੰਦੇ ਸੀ ਕਿ ਨਹੀਂ ਜਿੱਤ ਪਾਉਣਗੇ, ਅੱਜ ਉਹ ਵੀ ਮੂੰਹ ਮੋੜਦੇ।
ਸਰ, ਇਹਨਾਂ ਦਾ ਧੰਨਵਾਦ, ਮੇਰੇ ਗੁਰੂ ਜੀ ਦਾ ਧੰਨਵਾਦ, ਜਿਨ੍ਹਾਂ ਨੇ ਘਰੋਂ ਗੁੱਟ ਫੜ ਕੇ ਤੋਰਿਆ ਸੀ, ਅੱਜ ਵੇਖੋ ਕਿੱਥੇ ਲੈ ਆਏ ਆ। ਔਰ ਵੱਡਾ ਧੰਨਵਾਦ ਉਸ ਪਰਮੇਸ਼ਵਰ ਦਾ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਦਿੱਤਾ। ਸੰਗਤ ਦਾ ਧੰਨਵਾਦ ਔਰ ਮੇਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ। ਔਰ ਬਾਕੀ ਦੇ ਜਿਹੜੇ ਵੱਡੇ ਵੱਡੇ ਦੀ ਗੱਲ ਕੀਤੀ ਨਾ, ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ। ਓ ਪਿਆ ਕੱਢਤੇ ਜੀ, ਕੰਡੇ ਪੁੱਟਾਂਗੇ, ਪਰਵਾਹ ਕੋਈ ਨਹੀਂ। ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਿ ਕੇ ਆਮ ਆਦਮੀ ਪਾਰਟੀ ਦਾ ਝੰਡਾ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ, ਕਲਸੀ ਸਾਹਿਬ ਦਾ ਨਾਮ ਹੋਰ ਉੱਚਾ ਲੈ ਕੇ ਜਾਵਾਂਗੇ। ਬੋਲੇ ਸੋ ਨਿਹਾਲ!
2 ਮਿੰਟ ਦੇ ਤੁਹਾਨੂੰ ਓਏ। ਲਾਈਟ ਮਾਰੇ ਉੱਤੇ। ਦੇਖਿਓ ਯਾਰ। ਭਾਈ, ਭਾਈ, 2 ਮਿੰਟ ਦੇ ਦਿਓ, 2 ਮਿੰਟ, ਸਿਰਫ 2 ਮਿੰਟ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਕਹਿੰਦੇ ਸੀ ਕੰਧ ਤੇ ਲਿਖਿਆ, ਅੱਜ ਫਿਰ ਮਿਟਾਤਾ ਜੀ।
ਇਹ ਦੇਖੋ ਜੀ, ਇਹ ਜਿਹੜਾ ਕੰਧ ਤੇ ਲਿਖਿਆ ਸੀ ਕਹਿੰਦੇ, ਉਹ ਤੁਹਾਡੇ ਸਾਹਮਣੇ ਹੀ ਆ। ਅਸੀਂ ਜਵਾਬ ਨਹੀਂ ਦਿੱਤਾ, ਜਨਤਾ ਨੇ ਜਵਾਬ ਦਿੱਤਾ। ਔਰ ਮੈਂ ਇੱਕੋ ਗੱਲ ਕਹਿਣਾ ਵੀ ਕਦੀ ਵੀ ਐਡੇ ਹੰਕਾਰ 'ਚ ਨਹੀਂ ਆਉਣਾ ਚਾਹੀਦਾ ਵੀ ਹੰਕਾਰ ਦੇ ਵਿੱਚ ਬੰਦਾ ਆ ਕੇ ਕਹਵੇ ਜਾਂ ਹੰਕਾਰ ਦੇ ਵਿੱਚ ਕੋਈ ਆ ਕੇ ਕਹਵੇ, ਫਿਰ ਉਹਦਾ ਲੋਕ ਜਵਾਬ ਦਿੰਦੇ ਹੁੰਦੇ ਆ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਸਾਨੂੰ ਤੇ ਅੱਠ ਸੀਟਾਂ ਦੀ ਲੋੜ ਸੀ ਜਿਹੜਾ ਬਲਾਕ ਸੰਮਤੀ ਬਣਾਉਣ 'ਚ, ਸਾਨੂੰ ਤੇ ਪਿਆਰ ਹੀ ਇੰਨਾ ਕੁ ਮਿਲਿਆ, ਮੇਰਾ ਰੋਮ ਰੋਮ ਕਰਜ਼ਾਈ ਆ। ਮੈਂ ਇੱਕ ਗੱਲ ਕਹਿ ਸਕਦਾ ਬੜੇ ਪੈਸੇ, ਸੂਟ, ਸ਼ਰਾਬਾਂ, ਬਹੁਤ ਕੁਝ ਚੱਲਿਆ, ਪਰ ਹਾਂ ਲੋਕਾਂ ਨੇ ਕੰਮ ਦੀ ਕਦਰ ਕੀਤੀ ਹੈ।
ਖੁਸ਼ੀ ਹੋਈ ਜੀ, ਮਿਹਨਤ ਕੀਤੀ ਸੀ ਉਹਨੂੰ ਕਦਰ ਕੀਤੀ।
ਮੈਂ ਕਿਹਾ ਮੈਨੂੰ ਮਾਣ ਹੈ, ਕਿਉਂਕਿ ਇੱਕ ਡਰ ਸੀ ਅੰਦਰ ਵੀ ਜਿਸ ਤਰ੍ਹਾਂ ਲੋਕਾਂ ਨੇ ਪੈਸਾ ਵੀ ਜਿਹੜੇ ਜਿਹੜੇ ਇਹਨਾਂ ਨੇ ਵੰਡੇ ਨੇ, ਕਈਆਂ ਨੇ ਲਏ ਵੀ ਹੋਣਗੇ, ਵੀ ਕਿਤੇ ਵੋਟ ਜਿਹੜੀ ਆ ਉਹ ਕਿਤੇ ਇੱਧਰ ਨੂੰ ਡਾਇਵਰਟ ਨਾ ਹੋ ਜੇ। ਪਰ ਉਹਨਾਂ ਨੇ ਮੇਰੀ ਗੱਲ ਦਾ ਅਮਲ ਕੀਤਾ ਵੀ ਪੈਸਾ ਵੀ ਲੈ ਕੇ ਵੋਟ ਉਹਨਾਂ ਨੇ, ਜਿਹੜੇ ਕੁਝ ਕੁ ਬੰਦੇ ਨੇ ਉਹਨਾਂ ਨੇ ਵੋਟ ਵੀ ਆਮ ਆਦਮੀ ਪਾਰਟੀ ਨੂੰ ਪਾਈ। ਮੈਨੂੰ ਇੱਕ ਵੀਰ ਮਿਲਿਆ, ਕਹਿੰਦਾ ਜੀ ਸਾਨੂੰ ਸਹੁੰ ਖਵਾਈ, ਕਹਿੰਦਾ ਫਿਰ ਮੈਂ ਅੱਖਾਂ ਬੰਦ ਕਰਕੇ ਕਿਹਾ ਵੀ ਇਹ ਜਿਹੋ ਜੀ ਸਹੁੰ ਖਵਾਉਂਦੇ ਆ ਬਾਬਾ, ਉਹੋ ਜੀ ਖਾਂਦੇ ਆ ਮੈਂ। ਕਹਿੰਦਾ ਪੈਸੇ ਵੀ ਲੈ ਲਏ ਤੇ ਵੋਟ ਫਿਰ ਝਾੜੂ ਨੂੰ ਪਾਈ।
ਕਹਿੰਦੇ ਅਕਾਲੀ ਵੀ ਝਾੜੂ ਨੂੰ ਪਾ ਗਏ ਜੀ, ਅਕਾਲੀ ਵੀ ਝਾੜੂ ਨੂੰ ਪਾ ਗਏ।
ਕਹਿੰਦੇ ਨਹੀਂ, ਇਹ ਇੱਕ ਗੱਲ ਦੱਸਦੇ ਆ ਜੀ, ਅਕਾਲੀ ਕਾਂਗਰਸੀ ਇਹ ਉਹ ਫਿਕਸ ਮੈਚ ਹੋਇਆ, ਇਹ ਇਕੱਠਾ ਰਲ ਕੇ ਖੇਡੇ ਆ। ਪਰ ਹਾਂ ਲੋਕਾਂ ਦੇ ਪਿਆਰ ਦਾ ਫਤਵਾ ਹੀ ਜਿਹੜਾ ਤੁਹਾਡੇ ਸਾਹਮਣੇ ਚੜ੍ਹਦੀ ਕਲਾ ਦੇ ਵਿੱਚ ਮੇਰੇ ਪਰਿਵਾਰ ਜਿਹੜੇ ਆ ਉਹ ਜਤਾਏ ਲੋਕਾਂ ਨੇ ਬਟਾਲੇ ਦੇ। ਮੇਰਾ ਰੋਮ ਰੋਮ, ਫਿਰ ਮੈਂ ਕਹਿੰਦਾ ਰੋਮ ਰੋਮ ਕਰਜ਼ਾਈ ਆ।
ਲੋਕਾਂ ਦਾ ਫਿਰ ਜ਼ਿਆਦਾ ਅਥਾਹ ਪਿਆਰ ਮਿਲਿਆ ਤੇ ਵਿਸ਼ਵਾਸ ਵੀ ਵੱਡਾ ਹੁੰਦਾ।
ਅੱਗੇ ਨਾਲੋਂ ਇੱਕ ਬੇਨਤੀ ਆ ਮੈਂ ਆਪਣੀ ਸੰਗਤ ਨੂੰ ਕਰਨਾ ਚਾਹੁੰਦਾ। ਅੱਗੇ ਮੇਰੇ ਸਰਪੰਚ ਬਣਾਏ, ਹੁਣ ਮੇਰੇ ਬਲਾਕ ਸੰਮਤੀ ਦੇ ਮੈਂਬਰ ਬਣਾਤੇ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣਾਤੇ, ਤੁਸੀਂ ਮੇਰੀਆਂ ਬਾਹਾਂ ਵਧਾਈਆਂ। ਔਰ ਮੈਂ ਇਹ ਤੁਹਾਨੂੰ ਕਹੂੰਗਾ ਵੀ ਅੱਗੇ ਨਾਲੋਂ ਹੋਰ ਰਫ਼ਤਾਰ 'ਚ ਵੱਧ ਕੇ ਸਾਰੀ ਸਮੁੱਚੀ ਟੀਮ ਕੰਮ ਕਰਾਂਗੇ ਆਪਾਂ ਜੀ।
ਧੰਨਵਾਦ।